ਸੋਰਠ ਮਹੱਲਾ ਪੰਜਵਾਂ। ਰਤਨ ਛਾਡ ਕੌਡੀ ਸੰਗ ਲਾਗੇ, ਜਾ ਤੇ ਕਛੂ ਨ ਪਾਈਏ। ਪੂਰਨ ਪਾਰਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਏ। ਸਿਮਰੋ ਹਰ ਹਰ ਨਾਮ ਪਰਾਨੀ, ਬਿਨਸੇ ਕਾਚੀ ਦੇਹ ਅਗਿਆਨੀ। ਰਹਾਉ। ਮਿਰਗ ਤ੍ਰਿਸ਼ਨ ਅਰ ਸੁਪਨ ਮਨੋਰਥ, ਤਾ ਕੀ ਕਛ ਨ ਵਡਾਈ। RAM ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਹਉ ਹਉ ਕਰਤ ਬਿਹਾਇ ਅਵਰ ਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨਾ ਤ੍ਰਿਪਤਾਸਿਆ, RAM ਨਾਮ ਨਹੀਂ ਚੀਨਾ। ਸਾਦ ਵਿਕਾਰ ਬਿਖੈ ਰਸ ਮਤ, ਅਸੰਖ ਖਤੇ ਕਰ ਫੇਰੇ। ਨਾਨਕ ਕੀ ਪ੍ਰਭ ਪਹਿ ਬੇਨੰਤੀ, ਕਾਟੋ ਅਵਗੁਣ ਮੇਰੇ। ਨਾਨਕ ਕੀ ਪ੍ਰਭ ਪਹਿ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 614 ਤੇ 615 ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਮਹਾਰਾਜ ਨੇ ਸਮਝਾਉਣਾ ਕੀਤਾ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਜੀ, ਕਿਉਂਕਿ ਭਗਤਾਂ ਦੀ ਬਾਣੀ ਵਿੱਚੋਂ ਸ਼ਬਦ ਆਪਾਂ ਲੜੀਵਾਰ ਕਰਦੇ ਹਾਂ। ਇਹ ਹੁਕਮਨਾਮੇ ਦੇ ਰੂਪ ਵਿੱਚ ਆਪਾਂ ਬਾਣੀ ਪੜ੍ਹੀ ਆ। ਇਹਦੇ ਭਾਵ ਅਰਥ ਨੂੰ ਵੀ ਸਮਝ ਲੈਂਦੇ ਹਾਂ, ਸਤਿਗੁਰੂ ਕੀ ਕਹਿੰਦੇ ਨੇ। ਸੋਰਠ ਮਹੱਲਾ ਪੰਜਵਾਂ, ਮਹਾਰਾਜ ਕਹਿੰਦੇ, ਰਤਨ ਛਾਡ ਕੌਡੀ ਸੰਗ ਲਾਗੇ, ਜਾ ਤੇ ਕਛੂ ਨਾ ਪਾਈਏ। ਵੀ ਪ੍ਰਭੂ ਪਰਮਾਤਮਾ ਦਾ ਨਾਮ ਰਤਨ ਛੱਡ ਕੇ ਕੌਡੀਆਂ ਦੇ ਸੰਗ ਰਚ ਮਿਚ ਗਿਆ ਮਨੁੱਖ, ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ, ਤੇ ਉਹਨਾਂ ਦੇ ਵਿੱਚੋਂ ਕੁਛ ਵੀ ਪ੍ਰਾਪਤ ਨਹੀਂ ਹੋਣਾ ਮਹਾਰਾਜ ਕਹਿੰਦੇ, ਕਿਉਂਕਿ ਕੌਡੀਆਂ ਚੋਂ ਕੀ ਪ੍ਰਾਪਤ ਹੋਣਾ? ਰਤਨ ਪਦਾਰਥ ਦਾ ਪ੍ਰਭੂ ਪਰਮਾਤਮਾ ਦਾ ਨਾਮ ਆ, ਉਹ ਛੱਡੀ ਬੈਠਾ ਮਨੁੱਖ। ਧਿਆਨ ਦਿਓ।
ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਏ। ਮਹਾਰਾਜ ਨੇ ਸਮਝਾਉਣਾ ਕੀਤਾ, ਉਹ ਪੂਰਨ ਪਾਰ ਬ੍ਰਹਮ ਪਰਮੇਸ਼ਰ ਹੈ ਜੋ, ਹੇ ਮੇਰੇ ਮਨ, ਉਸ ਨੂੰ ਧਿਆਉਣਾ ਕਰ, ਜੋ ਸਾਰੀਆਂ ਦਾਤਾਂ ਦੇਣ ਵਾਲਾ ਪ੍ਰਭੂ ਪਰਮਾਤਮਾ ਹੈ। ਪੂਰਨ ਪਰਮੇਸ਼ਰ ਪਾਰ ਬ੍ਰਹਮ ਜੋ ਸਾਰੀਆਂ ਦਾਤਾਂ ਦੇਣ ਵਾਲਾ ਹੈ, ਹੇ ਮੇਰੇ ਮਨ, ਉਸ ਪ੍ਰਭੂ ਨੂੰ ਸਦਾ ਧਿਆਉਣਾ ਕਰ। ਮਹਾਰਾਜ ਕਹਿੰਦੇ ਨੇ, ਧਿਆਉਣਾ ਕਿਵੇਂ ਆ? ਸਿਮਰੋ ਹਰ ਹਰ ਨਾਮ ਪ੍ਰਾਨੀ। ਹੇ ਪ੍ਰਾਨੀ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ। ਬਿਨਸੇ ਕਾਚੀ ਦੇਹ ਅਗਿਆਨੀ। ਆ ਜਿਹੜੀ ਕੱਚੀ ਦੇਹ ਦੇ ਨਾਲ ਤੂੰ ਪਿਆਰ ਪਾਈ ਬੈਠਾ, ਇਹਨੇ ਤਾਂ ਬਿਨਸ ਜਾਣਾ, ਇਹਨੇ ਨਹੀਂ ਸਦਾ ਰਹਿਣਾ। ਇਹਦਾ ਕੋਈ ਭਰੋਸਾ ਨਹੀਂ ਕਿਹੜੇ ਟਾਈਮ ਇਸ ਨੇ ਢਹਿ ਢੇਰੀ ਹੋ ਜਾਣਾ। ਮਹਾਰਾਜ ਕਹਿੰਦੇ ਇਹ ਤਾਂ ਕਾਚੀ ਦੇਹ ਆ, ਇਹਨੇ ਬਿਨਸ ਜਾਣਾ। ਬਿਨਸ ਜਾਣ ਦਾ ਮਤਲਬ ਰਹਿਣਾ ਨਹੀਂ ਸਦਾ, ਚਲੀ ਜਾਣਾ ਇੱਥੋਂ ਸੰਸਾਰ ਤੋਂ। ਰਹਾਉ। ਮਿਰਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾਂ ਕੀ ਕਸ ਨਾ ਵਡਾਈ। ਇਹ ਮਿਰਗ ਵਾਲੀ ਤ੍ਰਿਸ਼ਨਾ ਹੀ ਹੈ। ਸੁਪਨ ਮਨੋਰਥ ਇੱਕ ਸੁਪਨੇ ਦੀ ਨਿਆਈ ਹੈ। ਤਾਂ ਕੀ ਕਸ ਨਾ ਵਡਾਈ, ਇਹਦੀ ਕੁਛ ਵੀ ਵਡਿਆਈ ਨਹੀਂ ਹੈ। ਆ ਮਨੁੱਖਾ ਜਨਮ ਤੂੰ ਜੀ ਰਿਹਾ ਜਾਂ ਦੁਨਿਆਵੀ ਕਾਰੋਬਾਰਾਂ ਵਿੱਚ ਫਸਿਆ ਹੋਇਆ, ਇਹਦੀ ਕੋਈ ਵਡਿਆਈ ਨਹੀਂ। ਮਹਾਰਾਜ ਕਹਿੰਦੇ ਇਹ ਤਾਂ ਇੱਕ ਤ੍ਰਿਸ਼ਨਾ ਹੀ ਹੈ, ਸੁਪਨੇ ਦੀ ਨਿਆਈ ਹੈ। ਸੁਪਨਾ ਹੁਣ ਦੇਖੋ ਤੁਸੀਂ, ਸੁੱਤਿਆਂ ਪਿਆਂ ਨੂੰ ਆਇਆ ਤੇ ਅੱਖ ਖੁੱਲ੍ਹੀ, ਉਦੋਂ ਹੀ ਸੁਪਨਾ ਟੁੱਟ ਗਿਆ। ਤੇ ਆਹ ਜੱਗ ਜੀਵਨ ਵੀ ਸੁਪਨਾ ਹੀ ਆ ਇੱਕ। ਇਹ ਵੀ ਜਿੱਦੇ ਅੱਖ ਬੰਦ ਹੋ ਗਈ, ਇਹ ਟੁੱਟ ਜਾਣਾ। ਰਾਤ ਵਾਲਾ ਸੁਪਨਾ ਜਿਹੜਾ ਸੁੱਤਿਆਂ ਪਿਆਂ ਨੂੰ ਆਉਂਦਾ, ਉਹ ਅੱਖ ਖੁੱਲ੍ਹਣ ਤੇ ਟੁੱਟ ਜਾਂਦਾ, ਤੇ ਆਹ ਸੰਸਾਰੀ ਸੁਪਨਾ ਜਿਹੜਾ, ਇਹ ਅੱਖ ਬੰਦ ਹੋਣ ਤੇ ਟੁੱਟ ਜਾਣਾ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਰਤਨ ਪ੍ਰਭੂ ਪ੍ਰਮਾਤਮਾ ਦਾ ਨਾਮ ਛੱਡ ਕੇ ਤੂੰ ਕੌਡੀਆਂ ਵਿੱਚ ਨਾ ਰਚ ਮਿਚ ਭਾਈ, ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਵੀ ਜੁੜ ਜਾ, ਨਾਲ ਸੁੱਖ ਸਹੂਲਤਾਂ ਦਾ ਆਨੰਦ ਮਾਣ ਜਿਹੜੀਆਂ ਪ੍ਰਭੂ ਪ੍ਰਮਾਤਮਾ ਨੇ ਤੈਨੂੰ ਦਿੱਤੀਆਂ ਨੇ। ਅੱਗੇ ਦੱਸਿਆ ਸਤਿਗੁਰਾਂ ਨੇ, ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਮਹਾਰਾਜ ਕਹਿੰਦੇ ਜਿਹੜਾ ਤ੍ਰਿਸ਼ਨਾ ਦੇ ਵਿੱਚ, ਮੋਹ ਮਾਇਆ ਦੀ ਤ੍ਰਿਸ਼ਨਾ ਵਿੱਚ ਫਸਿਆ ਹੋਇਆ ਨਾ, ਤੇ ਸੁਪਨੇ ਦੀ ਨਿਆਈ ਜੀਵਨ ਜੀ ਰਿਹਾ ਤੂੰ, ਤੇ ਇਹ ਤਾਂ ਭਾਈ ਤੇਰੇ ਪੱਲੇ ਨਹੀਂ ਰਹਿਣਾ। ਤੇ ਪੱਲੇ ਕੀ ਰਹੇਗਾ? ਰਾਮ ਭਜਨ ਬਿਨ ਕਾਮ ਨ ਆਵਸ। ਪ੍ਰਭੂ ਪ੍ਰਮਾਤਮਾ ਦੇ ਨਾਮ ਭਜਨ ਤੋਂ ਬਿਨਾਂ ਕੁਛ ਵੀ ਤੇਰੇ ਕੰਮ ਨਹੀਂ ਆਉਣਾ ਤੇ ਕੁਛ ਵੀ ਤੇਰੇ ਸੰਗ ਨਹੀਂ ਜਾਣਾ।
ਹਉ ਹਉ ਕਰਤ ਬਿਹਾਏ ਅਵਰਦਾ। ਹਉ ਹਉ ਹਉਮੈ ਦੇ ਵਿੱਚ ਹੀ ਤੂੰ ਸਾਰੀ ਆਪਦੀ ਜ਼ਿੰਦਗੀ ਗਵਾਈ ਜਾ ਰਿਹਾ, ਮਹਾਰਾਜ ਕਹਿੰਦੇ। ਜੀ ਕੋ ਰਾਮ ਨ ਕੀਨਾ, ਜੀ ਕੋ ਕਾਮ ਨ ਕੀਨਾ। ਆ ਜੀਵ ਆਤਮਾ ਵਾਸਤੇ ਕੋਈ ਕੰਮ ਨਹੀਂ ਤੂੰ ਕੀਤਾ। ਜਿਹਨੇ ਆ ਸਰੀਰ ਨੂੰ ਜਦੋਂ ਛੱਡਤਾ ਤੇ ਉਦੋਂ ਇਹਨੇ ਭਟਕਦੀ ਫਿਰਨਾ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਇਹਦੇ ਵਾਸਤੇ ਤੂੰ ਕੋਈ ਕੰਮ ਨਹੀਂ ਕੀਤਾ, ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਿਆ ਜੀਵ ਆਤਮਾ ਵਾਸਤੇ। ਆ ਜਿਹੜਾ ਜੀਅ ਬੋਲਦਾ ਨਾ, ਦੇਖੋ, ਜਿੰਨਾ ਚਿਰ ਇਹ ਬੋਲਦਾ ਓਨਾ ਚਿਰ ਸਰੀਰ ਨੂੰ ਵੀ ਕੋਈ ਤਕਲੀਫ ਹੁੰਦੀ ਆ, ਕੋਈ ਸੁੱਖ ਆਰਾਮ ਮਾਣਦਾ ਤਾਂ ਇਹ ਮਹਿਸੂਸ ਕਰਦਾ ਮਨ, ਜੀਵ। ਤੇ ਜਦੋਂ ਜੀਵ ਉਡਾਰੀ ਮਾਰ ਜਾਂਦਾ ਤੇ ਡੈੱਡ ਬੋਡੀ ਨੂੰ ਜਿੱਥੇ ਮਰਜ਼ੀ ਆ ਸਿੱਟੀ ਫਿਰ ਤੂੰ, ਅੱਗ ਤੇ ਸਾੜ ਦਿੰਦੇ ਹਾਂ ਆਪਾਂ, ਚਿਖਾ ਤੇ ਚਾੜ੍ਹ ਕੇ। ਮੁਸਲਮਾਨ ਵੀਰ ਦਬਾ ਦਿੰਦੇ ਨੇ, ਕਈ ਪਾਣੀ 'ਚ ਰੋੜ੍ਹ ਦਿੰਦੇ ਨੇ, ਕਈ ਸੱਖਣੇ ਖੂਹਾਂ 'ਚ ਵੀ ਸੁੱਟ ਦਿੰਦੇ ਨੇ। ਜੀਵ ਆਤਮਾ ਹੀ ਸਭ ਕੁਛ ਜਾਣਦੀ ਹੈ, ਸਰੀਰ ਨੂੰ ਤਾਂ ਜਿੱਧਰ ਨੂੰ ਇਹ ਚਲਾਉਂਦੀ ਉੱਧਰ ਨੂੰ ਚੱਲ ਪੈਂਦਾ। ਥੋੜ੍ਹਾ ਜਿਹਾ ਸੌਖਾ ਸਮਝਦੇ ਹਾਂ ਕਰਕੇ। ਜਦੋਂ ਸਰੀਰ ਦੇ ਵਿੱਚੋਂ ਜੀਵ ਆਤਮਾ ਨੇ ਸਾਥ ਛੱਡਤਾ ਸਰੀਰ ਦਾ, ਤੇ ਉਦੋਂ ਅੱਗੇ ਵਾਸਤੇ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਇਹਦਾ ਸਾਥੀ ਬਣਨਾ, ਨਾ ਕਿ ਸੁੱਖ ਸਹੂਲਤਾਂ ਤੇ ਕੋਈ ਦੁਨਿਆਵੀ ਪਦਾਰਥ ਨਹੀਂ ਇਹਦੇ ਕੰਮ ਆਉਣੇ। ਇਸ ਜੀਵ ਆਤਮਾ ਦੇ ਕੰਮ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਜਪਿਆਂ ਹੀ ਆਉਣਾ, ਜਿਹੜਾ ਕਿ ਇਹਨੂੰ ਅੱਗੇ ਰਸਤਾ ਕੋਈ ਮਿਲ ਜਾਏਗਾ। ਜਿਵੇਂ ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕਰੀ ਸੀ ਵੀ ਜੀਵ ਆਤਮਾ ਨੇ ਜਦੋਂ ਸਰੀਰ ਨੂੰ ਛੱਡਤਾ ਤੇ ਉਦੋਂ ਜੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਪੂੰਜੀ ਕੋਲੇ ਹੋਏਗੀ ਨਾ, ਤੈਨੂੰ ਉਸ ਮੰਜ਼ਿਲ ਤੇ ਪਹੁੰਚਾ ਦੇਗੀ ਪਰਮਾਤਮਾ ਦੇ ਨਾਮ ਦੀ ਪੂੰਜੀ। ਜੀਵ ਆਤਮਾ ਭਟਕਦਾ ਨਹੀਂ ਫਿਰੇਗਾ, ਤੜਫਦਾ ਨਹੀਂ ਫਿਰੇਗਾ ਜੀਵ ਆਤਮਾ। ਇਸ ਸ਼ਬਦ ਵਿੱਚ ਵੀ ਇਹੀ ਮਹਾਰਾਜ ਨੇ ਦੱਸਿਆ, ਹਉ ਹਉ ਕਰਤ ਬਿਹਾਏ ਅਵਰਦਾ, ਜੀ ਕੋ ਕਾਮ ਨ ਕੀਨਾ, ਧਾਵਤ ਧਾਵਤ ਨਾ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਧਾਵਤ ਧਾਵਤ ਦਾ ਮਤਲਬ ਇੱਧਰ ਉੱਧਰ ਗੇੜੇ ਲਾਉਂਦਾ ਭੱਜਿਆ ਫਿਰਦਾ ਇਨਸਾਨ, ਆਹ ਵੀ ਜੋੜ ਲਾਂ, ਉਹ ਵੀ ਕਰ ਲਾਂ, ਆਹ ਵੀ ਕਰ ਲਾਂ, ਪਰ ਮਨ ਤ੍ਰਿਪਤਿਆ ਨਹੀਂ, ਤ੍ਰਿਪਤ ਨਹੀਂ ਹੋਇਆ, ਮਨ ਰੱਜਿਆ ਨਹੀਂ। ਤੇ ਰਾਮ ਨਾਮ ਨਹੀਂ ਚੀਨਾ, ਪ੍ਰਭੂ ਪਰਮਾਤਮਾ ਦਾ ਨਾਮ ਦਾ ਚਿੰਤਨ ਨਹੀਂ ਕੀਤਾ, ਨਾਮ ਦਾ ਚਿੰਤਨ ਨਹੀਂ ਕੀਤਾ, ਉਹਦਾ ਨਾਮ ਜਪਿਆ ਨਹੀਂ, ਤੇ ਬੇਅਰਥਾ ਜੀਵਨ ਚਲਿਆ ਗਿਆ। ਸਾਧ ਵਿਕਾਰ ਵਿਖੇ ਰਸ ਮਾਤੋ, ਅਸੰਖ ਖਤੇ ਕਰ ਫੇਰੇ। ਸਦਾ ਵਿਕਾਰਾਂ ਵਿੱਚ ਹੀ, ਵਿਖਿਆਂ ਰਸ ਮਾਤਾਂ ਵਿੱਚ ਹੀ ਮਸਤ ਰਿਹਾ। ਜੀਭ ਦੇ ਸਵਾਦ ਵਿੱਚ, ਕੰਨਾਂ ਦੇ ਰਾਗ ਸੁਣਨ ਵਿੱਚ, ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ, ਬਸ ਇਹਦੇ ਵਿੱਚ ਹੀ ਜੀਵਨ ਬਸਰ ਕਰ ਲਿਆ। ਮਹਾਰਾਜ ਕਹਿੰਦੇ, ਨਾਨਕ ਕੀ ਪ੍ਰਭ ਪਹੇ ਬੇਨੰਤੀ, ਕਾਟੋ ਅਵਗਣ ਮੇਰੇ। ਆਖਰੀ ਪੰਕਤੀ ਚ ਮਹਾਰਾਜ ਨੇ ਦੱਸਿਆ ਵੀ ਹੇ ਨਾਨਕ, ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਗੁਰੂ ਮਹਾਰਾਜ ਕਹਿੰਦੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਵੀ ਮੇਰੇ ਔਗਣ ਕੱਟ ਦਿਓ, ਮੈਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂ। ਗੁਰੂ ਨਾਨਕ ਸਾਹਿਬ ਨੇ ਆਪਣੇ ਤੇ ਗੱਲ ਲਾ ਕੇ ਸਮਝਾਇਆ ਆਪਾਂ ਨੂੰ ਆ, ਉਹ ਤਾਂ ਰੱਬ ਦਾ ਰੂਪ ਹੀ ਆ ਗੁਰੂ ਨਾਨਕ ਤਾਂ, ਉਹਨਾਂ 'ਚ ਕੋਈ ਔਗਣ ਨਹੀਂ ਸੀ, ਉਹ ਤਾਂ ਨਾਮ ਰੂਪ ਹੀ ਹੈ। ਆਪਾਂ ਨੂੰ ਸਮਝਾਉਣਾ ਕੀਤਾ, ਕਿਉਂਕਿ ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਆਪਦੇ ਤੇ ਗੱਲ ਟਿਕਾ ਕੇ ਸਮਝਾਉਂਦੇ ਲੋਕਾਂ ਨੂੰ ਹੁੰਦੇ ਨੇ। ਤੇ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਸਤਿਗੁਰਾਂ ਦੀ ਕਿਰਪਾ ਸਦਕਾ, ਉਹ ਭਗਤ ਪਿਆਰਿਆਂ ਦੀ ਬਾਣੀ ਵਿੱਚੋਂ ਹੀ ਸ਼ਬਦ ਹੈ। ਜੋ ਦੱਸਿਆ ਭਗਤਾਂ ਜੀ ਨੇ, ਸ਼ੇਖ ਹਯਾਤੀ ਜੱਗ ਨ ਕੋਈ ਥਿਰ ਰਿਹਾ। ਇੱਥੇ ਵੀ ਉਹੀ ਗੱਲ ਦੱਸੀ ਆ ਭਗਤਾਂ ਦੀ ਬਾਣੀ ਵਿੱਚ ਵੀ, ਵੀ ਹੇ ਸ਼ੇਖ ਫਰੀਦ, ਜਗਤ ਵਿੱਚ ਕੋਈ ਸਦਾ ਲਈ ਉਮਰ ਨਹੀਂ ਭੋਗ ਸਕਿਆ, ਵੀ ਸਦਾ ਲਈ ਇਸ ਜਗਤ ਵਿੱਚ ਟਿਕਿਆ ਹੀ ਰਹੇ ਕੋਈ। ਆਪਣੀ ਆਰਜ਼ੂ ਪੂਰੀ ਹੋਣ ਤੇ ਸਭ ਨੂੰ ਸਰੀਰ ਛੱਡ ਕੇ ਜਾਣਾ ਪੈਂਦਾ ਜੀਵ ਆਤਮਾ ਨੂੰ। ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਭਗਤ ਜੀ ਕਹਿੰਦੇ, ਹੇ ਸ਼ੇਖ ਫਰੀਦ, ਜਗਤ ਵਿੱਚ ਕੋਈ ਸਦਾ ਲਈ ਉਮਰ ਨਹੀਂ ਭੋਗ ਸਕਿਆ। ਵੇਖ, ਜਿਸ ਧਰਤੀ ਤੇ, ਜਿਸ ਥਾਂ ਤੇ ਅਸੀਂ ਹੁਣ ਬੈਠੇ ਹਾਂ, ਇਸ ਧਰਤੀ ਉੱਤੇ ਕਈ ਬਹਿ ਕੇ ਚਲੇ ਗਏ ਤੇ ਆਪਣੇ ਜਾਣ ਤੋਂ ਬਾਅਦ ਹੋਰ ਆ ਕੇ ਬਹੁਤ ਬੈਠਣਗੇ। ਜੇ ਆਪਾਂ ਹੁਣ ਦਰਬਾਰ ਸਾਹਿਬ ਬੈਠੇ ਹਾਂ, ਇਸ ਜਗ੍ਹਾ ਤੇ ਪਹਿਲਾਂ ਬਥੇਰੇ ਬਹਿ ਕੇ ਚਲੇ ਗਏ, ਆਪਣੇ ਦੇਖਦਿਆਂ ਦੇਖਦਿਆਂ ਹੀ ਚਲੇ ਗਏ ਬਹੁਤ। ਆਪਾਂ ਵੀ ਚਲੇ ਜਾਣਾ ਤੇ ਇੱਥੇ ਹੋਰ ਵੀ ਆ ਕੇ ਬਹੁਤ ਬੈਠਣਗੇ, ਉਹ ਵੀ ਚਲੇ ਜਾਣਗੇ। ਕਹਿਣ ਦਾ ਭਾਵ ਆ ਵੀ ਪ੍ਰਮਾਤਮਾ ਦਾ ਨਾਮ ਜਪ ਲਾ ਭਾਈ, ਇੱਥੇ ਸਦਾ ਨਹੀਂ ਬੈਠ ਰਹਿਣਾ ਤੂੰ। ਰਤਨ ਛਾਡ ਕੌਡੀ ਸੰਗ ਲਾਗੇ, ਜਾ ਤੇ ਕਛੂ ਨਾ ਪਾਈਏ। ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਛੱਡ ਕੇ ਤੂੰ ਕੌਡੀਆਂ ਦੇ ਸੰਗ ਰਚਿਆ ਮਚਿਆ ਵਾ, ਇਹਦੇ ਵਿੱਚੋਂ ਕੋਈ ਤੈਨੂੰ ਲਾਭ ਪ੍ਰਾਪਤ ਨਹੀਂ ਹੋਣਾ। ਭਗਤ ਜੀ ਨੇ ਵੀ ਇੱਥੇ ਇਹ ਸਮਝਾਇਆ। ਕੱਤਕ ਕੂੰਜਾਂ ਚੇਤੜੋ ਸਾਵਣ ਬਿਜਲੀਆਂ। ਮਹਾਰਾਜ ਕਹਿੰਦੇ ਕੱਤੇ ਦੇ ਮਹੀਨੇ ਕੂੰਜਾਂ ਆਉਂਦੀਆਂ ਹਨ, ਵਾਪਸ ਚਲੀਆਂ ਜਾਂਦੀਆਂ ਹਨ। ਚੇਤ ਦੇ ਮਹੀਨੇ ਵਿੱਚ, ਚੇਤਰ ਵਿੱਚ ਜੰਗਲਾਂ ਨੂੰ ਅੱਗ ਲੱਗ ਜਾਂਦੀ ਆ, ਲੱਗ ਪੈਂਦੀ ਹੈ, ਉਹ ਵੀ ਸਮਾਂ ਨਿਕਲ ਜਾਂਦਾ। ਸਾਉਣ ਵਿੱਚ ਬਿਜਲੀਆਂ ਚਮਕਦੀਆਂ ਹਨ, ਉਹ ਵੀ ਸਮਾਂ ਨਿਕਲ ਜਾਂਦਾ। ਕੋਈ ਨਹੀਂ ਸਮਾਂ ਥਿਰ ਰਹਿੰਦਾ। ਸਾਉਣ ਵਾਲੀਆਂ ਬਿਜਲੀਆਂ ਚਮਕ ਕੇ ਵੀ ਚਲੀਆਂ ਜਾਂਦੀਆਂ।
ਕੂੰਜਾਂ ਵੀ ਆਉਂਦੀਆਂ ਨੇ, ਵਾਪਸ ਚਲੀਆਂ ਜਾਂਦੀਆਂ, ਜੰਗਲਾਂ ਨੂੰ ਅੱਗ ਵੀ ਲੱਗਦੀ ਆ, ਇੱਕ ਸਮਾਂ ਉਹ ਵੀ ਆਉਂਦਾ, ਉਹ ਵੀ ਸਮਾਂ ਨਿਕਲ ਜਾਂਦਾ। ਕਹਿਣ ਦਾ ਭਾਵ ਆ ਵੀ ਕੋਈ ਚੀਜ਼ ਵੀ ਥਿਰ ਨਹੀਂ ਰਹਿੰਦੀ, ਸਦਾ ਨਹੀਂ ਟਿਕੀ ਰਹਿੰਦੀ। ਸਦਾ ਟਿਕਿਆ ਰਹੇਗਾ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਟਿਕਿਆ ਰਹੇਗਾ ਭਾਈ। ਸਿਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ। ਇੱਥੇ ਭਗਤ ਜੀ ਨੇ ਗੱਲ ਦੱਸੀ ਆ, ਸਿੱਧੀ ਜਿਹੀ ਗੱਲ ਕਰੀ ਆ ਵੀ ਸਿਆਲ ਵਿੱਚ ਇਸਤਰੀਆਂ ਦੀਆਂ ਸੋਹਣੀਆਂ ਬਾਹਾਂ ਆਪਣੇ ਪਤੀ ਪਰਮੇਸ਼ਰ ਦੇ ਗਲ ਵਿੱਚ ਸੋਹੰਦੀਆਂ ਹਨ। ਇਹ ਵੀ ਸਮਾਂ ਨਿਕਲ ਜਾਂਦਾ, ਇਹ ਵੀ ਸਦਾ ਨਹੀਂ ਰਹਿੰਦਾ। ਚੱਲੇ ਚੱਲਣ ਹਾਰ ਵਿਚਾਰ ਲੈ ਮਨੋ, ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ। ਇਸੇ ਤਰ੍ਹਾਂ ਜਗਤ ਦੀ ਸਾਰੀ ਕਾਰ ਆਪੋ ਆਪਣੇ ਸਮੇਂ ਸਿਰ ਹੋ ਕੇ ਤੁਰੀ ਜਾ ਰਹੀ ਹੈ। ਜਗਤ ਤੋਂ ਦੂਰ ਜਾਣ ਵਾਲੇ ਜੀਵ ਆਪੋ ਆਪਣਾ ਸਮਾਂ ਲੰਘਾ ਕੇ ਤੁਰੇ ਜਾ ਰਹੇ ਹਨ। ਹੇ ਮਨ, ਵਿਚਾਰ ਕੇ ਵੇਖ, ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਨਾਲ ਜੁੜ ਜਾ ਭਾਈ। ਗੰਢੇ ਦਿਆਂ ਗੰਢੇ ਦਿਆਂ ਛਹ ਮਾਹ, ਤੁੜੰਦਿਆਂ ਹਿਕ ਖਿਨੋ। ਜਿਸ ਸਰੀਰ ਦੇ ਬਣਨ ਵਿੱਚ 6 ਮਹੀਨੇ ਲੱਗਦੇ ਹਨ, ਗੰਢੇ ਦਿਆਂ ਛੇ ਮਾਹ, ਵੀ ਜਿਸ ਸਰੀਰ ਦੇ ਬਣਨ ਵਿੱਚ 6 ਮਹੀਨੇ ਲੱਗਦੇ ਹਨ, ਉਸ ਦੇ ਨਾਸ ਹੁੰਦਿਆਂ ਇੱਕ ਪਲ ਹੀ ਲੱਗਦਾ ਹੈ। ਮਾਤਾ ਦੇ ਉਦਰ ਦੇ ਅੰਦਰ 6 ਮਹੀਨੇ ਸਰੀਰ ਪੂਰਾ ਹੁੰਦਾ, ਸਰੀਰ ਬਣ ਜਾਂਦਾ ਤੇ ਉਸ ਤੋਂ ਬਾਅਦ ਉਹਦਾ ਫਿਰ ਪਾਲਣ ਪੋਸ਼ਣ ਹੁੰਦਾ। ਉੱਥੇ ਮੁੱਢ ਵਾਲੀ ਗੱਲ ਦੱਸੀ ਆ ਮਹਾਰਾਜ ਨੇ, ਭਗਤ ਜੀ ਨੇ, ਵੀ ਜਿਸ ਸਰੀਰ ਦੇ ਬਣਨ ਵਿੱਚ 6 ਮਹੀਨੇ ਲੱਗਦੇ ਹਨ, ਉਸ ਦੇ ਨਾਸ ਹੁੰਦਿਆਂ ਇੱਕ ਪਲ ਹੀ ਲੱਗਦਾ ਹੈ। ਇਸੇ ਤਰ੍ਹਾਂ ਹੀ ਭਾਈ, ਆਹ ਜੀਵਨ ਬੜਾ ਔਖਾ ਮਿਲਿਆ, ਇਹਨੂੰ ਨਾਸ ਹੋਣ ਨੂੰ ਤਾਂ ਮਿੰਟ ਲੱਗਣਾ, ਇਹ ਜੀਵਨ ਬਣਾਉਣ ਨੂੰ ਟਾਈਮ ਲੱਗਣਾ। ਜਿਮੀ ਪੁੱਛੇ ਅਸਮਾਨ ਫਰੀਦਾ ਖੇਵਟ ਕਿਨ ਗਏ। ਹੇ ਫਰੀਦ, ਜਿਸ ਗੱਲ ਦੇ ਜਿਮੀ ਅਸਮਾਨ ਅਗਵਾਹ ਹਨ ਕਿ ਬੇਅੰਤ ਉਹ ਬੰਦੇ ਇੱਥੋਂ ਚਲੇ ਗਏ ਜਿਹੜੇ ਆਪਣੇ ਆਪ ਨੂੰ ਵੱਡੇ ਆਗੂ ਅਖਵਾਉਂਦੇ ਸਨ। ਵੱਡੇ ਵੱਡੇ ਚਲੇ ਗਏ, ਧਨਾਢ ਰਾਵਣ ਵਰਗੇ ਚਲੇ ਗਏ, ਜਿਹੜੇ ਵੱਡੇ ਵੱਡੇ ਅਖਵਾਉਂਦੇ ਸੀ ਆਪ ਆਪ ਨੂੰ। ਜਾਲਣ ਗੋਰਾਂ ਨਾਲ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ।
ਸਰੀਰ ਤਾਂ ਕਬਰਾਂ ਵਿੱਚ ਗਲ ਜਾਂਦੇ ਹਨ, ਪਰ ਕੀਤੇ ਕਰਮਾਂ ਦੇ ਔਖ ਸੌਖ ਜਿੰਦ ਸਹਾਰਦੀ ਹੈ। ਸਰੀਰ ਤਾਂ ਕਬਰਾਂ ਵਿੱਚ ਗਲ ਜਾਂਦੇ ਹਨ, ਪਰ ਕੀਤੇ ਕਰਮਾਂ ਦੇ ਔਖ ਸੌਖ ਜਿੰਦ ਸਹਾਰਦੀ ਹੈ। ਆਹ ਜੀਵ ਆਤਮਾ ਦੀ ਗੱਲ ਆ ਗਈ ਨਾ, ਵੀ ਸਰੀਰ ਨੇ ਤਾਂ ਮਿੱਟੀ 'ਚ ਗਲ ਜਾਣਾ, ਚਿਖਾ ਤੇ ਚੜ੍ਹ ਕੇ ਸੁਆਹ ਹੋ ਜਾਣਾ ਮੈਂ 2-4 ਘੰਟਿਆਂ 'ਚ ਹੀ। ਤੇ ਪਰ ਕੀਤੇ ਕਰਮਾਂ ਦੇ ਔਖੇ ਸੌਖੇ ਟਾਈਮ ਆ ਜੀਵ ਆਤਮਾ ਨੇ ਸਹਾਰਨੇ ਨੇ, ਜਿਹੜੀ ਆ ਬੋਲ ਰਹੀ ਹੈ। ਇਹਦੇ ਵਾਸਤੇ ਕੁਛ ਕਰ ਲਾ ਮਨੁੱਖ, ਨਾਮ ਜਪ ਲਾ, ਛੱਡ ਦੇ ਹੇਰ ਫੇਰ, ਛੱਡ ਦੇ ਈਰਖਾ ਦਵੈਤ, ਹੰਕਾਰ 'ਚ ਫਰਾਟੇ ਮਾਰਨੇ ਛੱਡ ਦੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਮਹਾਰਾਜ ਸਮਝਾਉਣਾ ਕਰਦੇ ਨੇ ਅੱਗੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਉਹ ਮੌਤ ਦੇ ਘੇਰੇ ਵਿੱਚ ਨਹੀਂ ਆਉਂਦਾ। ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਸਰੀਰ ਵੀ ਨਹੀਂ ਹੈ ਤੇ ਨਾਸ ਵੀ ਨਹੀਂ ਹੋਣਾ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਲੈਣੀ ਆ, ਲੈਣੀ ਕਿਵੇਂ ਕਿਰਪਾ ਭਾਈ? ਗੁਰੂ ਦੇ ਬਚਨ ਮੰਨ ਕੇ, ਫੇਰ ਗੁਰੂ ਕਿਰਪਾ ਕਰਦਾ, ਫਿਰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਸਤਿਗੁਰਾਂ ਨੇ ਦੱਸਿਆ ਇਸ ਸ਼ਬਦ ਦੇ ਵਿੱਚ, ਰਾਗ ਗੁਜਰੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਇਹ ਰਾਗ ਗੁਜਰੀ ਘਰ ਪਹਿਲਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚਾਰ ਬੰਦਾਂ ਵਾਲੀ ਬਾਣੀ ਹੈ। ਇੱਥੇ ਮਹਾਰਾਜ ਦੱਸਦੇ ਨੇ, ਤੇਰਾ ਨਾਮ ਕਰੀ ਚਣ ਨਾਠੀਆ ਜੇ ਮਨ ਉਰਸਾ ਹੋਏ। ਹੇ ਪ੍ਰਭੂ, ਜੇ ਮੈਂ ਤੇਰੇ ਨਾਮ ਦੀ ਯਾਦ ਨੂੰ ਚੰਨਣ ਦੀ ਲੱਕੜੀ ਬਣਾ ਲਵਾਂ, ਜੇ ਮੇਰਾ ਮਨ ਉਸ ਚੰਦਨ ਦੀ ਲੱਕੜੀ ਨੂੰ ਘਸਾਣ ਵਾਸਤੇ ਸਿਲ ਬਣ ਜਾਏ, ਤੇ ਫੇਰ ਕਰਨੀ ਕੁੰਗੂ ਜੇ ਰਲੇ ਘਟ ਅੰਤਰ ਪੂਜਾ ਹੋਏ। ਜੇ ਮੇਰਾ ਉੱਚਾ ਆਚਰਨ ਇਹਨਾਂ ਦੇ ਨਾਲ ਕੇਸਰ ਬਣ ਜਾਏ, ਬਣ ਕੇ ਰਲ ਜਾਏ, ਤਾਂ ਤੇਰੀ ਪੂਜਾ ਮੇਰੇ ਹਿਰਦੇ ਅੰਦਰ ਹੀ ਪਈ ਹੋਵੇਗੀ।
ਕਹਿਣ ਦਾ ਭਾਵ ਆ ਵੀ ਪੂਜਾ ਕਰਨ ਵਾਲੇ ਚੰਦਨ ਰਗੜਦੇ ਨੇ, ਉਹ ਮੱਥੇ ਤੇ ਵੀ ਲਾਉਂਦੇ ਨੇ, ਵੀ ਪੂਜਾ ਕਰਨ ਵਾਸਤੇ ਬਹੁਤ ਕੁਛ ਕਰਦੇ ਨੇ। ਮਹਾਰਾਜ ਕਹਿੰਦੇ ਜੇ ਮੇਰੀ ਕਰਨੀ ਚੰਗੀ ਹੋਵੇ, ਮੇਰਾ ਆਚਰਨ ਵਧੀਆ ਬਣ ਜੇ, ਆਪਾਂ ਨੂੰ ਸਮਝਾਇਆ ਗੁਰੂ ਨਾਨਕ ਸਾਹਿਬ ਨੇ ਵੀ ਮੇਰਾ ਆਚਰਨ ਚੰਗਾ ਹੋਵੇ, ਮੇਰੀ ਕਰਨੀ ਚੰਗੀ ਹੋਵੇ, ਮੇਰਾ ਦੁਨੀਆ ਦੇ ਵਿੱਚ ਵਰਤੋਂ ਵਿਹਾਰ ਵਧੀਆ ਹੋ ਜੇ, ਤਾਂ ਸਮਝੋ ਤੇਰੀ ਪੂਜਾ ਹੋ ਰਹੀ ਹੈ। ਧਿਆਨ ਨਾਲ ਸਮਝਣਾ। ਤੇਰਾ ਨਾਮ ਕਰੀਚਣ ਨਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੇ, ਘਟ ਅੰਤਰ ਪੂਜਾ ਹੋਏ। ਭਾਈ ਆਪਣੇ ਜੀਵਨ ਨੂੰ ਸੁਧਾਰ ਲੈਣਾ ਹੀ ਪ੍ਰਭੂ ਪਰਮਾਤਮਾ ਦੀ ਬੰਦਗੀ ਹੈ। ਇਹੀ ਚੰਦਨ ਬਣ ਜਾਂਦਾ ਵਾ, ਇਹੀ ਕਰਨੀ ਕੁੰਗੂ ਬਣ ਜਾਂਦੀ ਆ। ਸਭ ਕੁਛ ਤੇਰਾ ਮਨ ਸਾਚਾ ਮੁਖ ਸਾਚਾ ਸੋਏ, ਕਿਰਦਾਰ ਤੇਰਾ ਪੂਰਾ ਵਧੀਆ ਹੋਵੇ, ਜੀਵਨ ਚੰਗਾ ਜੀਂਦਾ ਹੋਵੇ ਤਾਂ ਪ੍ਰਭੂ ਪਰਮਾਤਮਾ ਦੀ ਬੰਦਗੀ ਹੋ ਰਹੀ ਆ। ਅੱਗੇ ਦੱਸਿਆ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਅਸਲੀ ਪੂਜਾ ਹੈ ਪ੍ਰਭੂ ਪਰਮਾਤਮਾ ਦੀ। ਕੋਈ ਵੱਖਰੇ ਵੱਖਰੇ ਢੰਗ ਤਰੀਕਿਆਂ ਦੇ ਨਾਲ ਕੋਈ ਪੂਜਾ ਕਰਨੀ, ਕਿਸੇ ਕਿਸਮ ਦੀ ਵੱਖਰੀ ਪੂਜਾ ਕਰਨੀ, ਕੋਈ ਲਾਭ ਨਹੀਂ। ਮਹਾਰਾਜ ਕਹਿੰਦੇ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਇਹੀ ਪੂਜਾ ਕਰਨੀ ਚਾਹੀਦੀ ਹੈ ਭਾਈ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਹੋਰ ਕੋਈ ਪੂਜਾ ਐਸੀ ਨਹੀਂ ਜੋ ਪ੍ਰਵਾਨ ਹੋ ਸਕੇ। ਨਿਬੜ ਗਈ ਗੱਲ। ਇਹ ਪਾਵਨ ਪਵਿੱਤਰ ਅੰਗ 499 ਤੇ ਸੁਭਾਏਮਾਨ ਸ਼ਬਦ ਹੈ ਵੀ ਐਵੇਂ ਨਹੀਂ ਪੂਜਾ ਪੁਜਾਰੀਆਂ ਕਰਨ ਦੀ ਲੋੜ, ਸੱਚੀ ਸੁੱਚੀ ਕਿਰਤ ਬਿਰਤ ਕਰੋ ਆਪਦੀ ਤੇ ਪ੍ਰਭੂ ਪਰਮਾਤਮਾ ਦਾ ਨਾਮ ਸਿਮਰੋ ਭਾਈ, ਇਹੀ ਸੱਚੀ ਪੂਜਾ ਹੈ ਤੇ ਇਹੀ ਪੂਜਾ ਲੇਖੇ ਵਿੱਚ ਲੱਗਣੀ ਹੈ। ਹੋਰ ਕੋਈ ਪੂਜਾ ਜਿੰਨੇ ਮਰਜ਼ੀ ਕਰ ਲਾ ਤੂੰ, ਰੋਟ ਚੜ੍ਹਾ ਦੇ, ਸਮੱਗਰੀਆਂ ਜਿੰਨੀਆਂ ਮਰਜ਼ੀ ਲਿਆ ਲਿਆ ਕੇ ਪੂਜਾ ਕਰ ਲਾ, ਤਸਵੀਰਾਂ ਦੀ, ਜੰਡਾਂ ਦੀ, ਕਬਰਾਂ ਦੀ, ਮਟੀਆਂ ਦੀ, ਜਿੰਨੀਆਂ ਮਰਜ਼ੀ ਪੂਜਾਵਾਂ ਕਰ ਲਾ, ਮਹਾਰਾਜ ਕਹਿੰਦੇ ਇਹ ਕਿਸੇ ਕੰਮ ਨਹੀਂ ਆਉਣੀਆਂ। ਇੱਕੋ ਇੱਕ ਪੂਜਾ ਹੀ ਹੈ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਤੇ ਇਹ ਸ਼ਬਦ ਆਪਾਂ ਕੱਲ੍ਹ ਨੂੰ ਪੂਰਾ ਹੀ ਲਵਾਂਗੇ। ਹੁਣ ਟਾਈਮ ਹੋ ਗਿਆ। ਕਰਨੀ ਕੁੰਗੂ ਜੇ ਰਲੇ।